ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਵਿੱਚ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਛੇੜੀ ਗਈ ਆ, ਜਿਸ ਦੇ ਤਹਿਤ ਪੰਜਾਬ ਸਰਕਾਰ ਨੇ ਬਹੁਤ ਵੱਡੇ ਕਦਮ ਚੱਕੇ ਨੇ, ਚਾਹੇ ਉਹ ਨਸ਼ਾ ਤਸਕਰਾਂ ਦੇ ਘਰ ਢਾਉਣ ਦੀ ਗੱਲ ਹੋਵੇ ਜਾਂ ਨਸ਼ਾ ਨਸ਼ਾ ਤਸਕਰਾਂ ਨੂੰ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਉਹਨਾਂ ਤੇ ਐਫ ਆਈ ਆਰ ਕਰਨੀਆਂ, ਨਸ਼ੇ ਦੀ ਬਰਾਮਦਗੀ, ਕਿਉਂਕਿ ਇਹ ਚੀਜ਼ਾਂ ਬਹੁਤ ਹੀ ਜ਼ਰੂਰੀ ਸੀ। ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ, ਚਾਹੇ ਉਹ AkaliDal ਦੀ ਸਰਕਾਰ ਰਹੀ ਹੋਵੇ, ਚਾਹੇ ਉਹ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੋਵੇ, ਉਹਨਾਂ ਨੇ ਨਸ਼ੇ ਦੇ ਧੰਦੇ ਨੂੰ ਬਹੁਤ ਜ਼ਿਆਦਾ ਵਧਾਇਆ ਆ। ਉਹਨਾਂ ਦੇ ਵੱਡੇ ਲੀਡਰਾਂ ਦੀ, ਵੱਡੇ ਅਫਸਰਾਂ ਦੀ ਨਸ਼ੇ ਦੇ ਧੰਦੇ ਦੇ ਵਿੱਚ ਸ਼ਮੂਲੀਅਤ ਹੋਣ ਕਰਕੇ ਪੰਜਾਬ ਦੇ ਕਈ ਘਰਾਂ ਦੇ ਵਿੱਚ ਆਪਣੀਆਂ ਮਾਵਾਂ ਭੈਣਾਂ ਦੀਆਂ ਚੁੰਨੀਆਂ ਨੇ ਜਿਹੜੀਆਂ ਉਹ ਚਿੱਟੀਆਂ ਹੋ ਗਈਆਂ ਸੀ। ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਨੇ ਬੜੇ ਹੀ ਨੇਕ ਫੈਸਲੇ ਲੈ ਕੇ ਨਸ਼ੇ ਦੀ ਅਲਾਮਤ ਨੂੰ ਪੰਜਾਬ ਤੋਂ ਬਚਾਉਣ ਲਈ, ਪੰਜਾਬ ਨੂੰ ਬਚਾਉਣ ਲਈ ਇੱਕ ਠੋਸ ਕਦਮ ਚੱਕਦੇ ਹੋਏ ਕਿਸੇ ਵੀ ਨਸ਼ਾ ਤਸਕਰ ਨੂੰ ਨਾ ਬਚਾਉਣ ਲਈ ਵੱਧ ਤੋਂ ਵੱਧ ਐਫ ਆਈ ਆਰ ਕਰਕੇ ਨਸ਼ੇ ਦੀ ਰੋਕਥਾਮ ਲਈ ਕਦਮ ਚੁੱਕੇ ਨੇ। ਇਸ ਦੇ ਵਿੱਚ ਹੀ ਜਿਹੜਾ ਬਜਟ ਹੁਣ ਪਾਸ ਹੋਇਆ ਪੰਜਾਬ ਦੇ ਵਿੱਚ, ਉਹਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਸੌ ਦਸ ਕਰੋੜ ਰੁਪਏ ਰੱਖੇ ਨੇ, ਜਿਸ ਦੇ ਵਿੱਚ ਸਰਹੱਦਾਂ ਤੇ ਪੰਜ ਹਜ਼ਾਰ ਬੀ ਐਫ ਦੇ ਗਾਰਡ ਤੈਨਾਤ ਹੋਣਗੇ, anti drone system advance level ਦਾ ਜਿਹੜਾ ਉਹ ਉਹਦੇ ਤੇ ਕੰਮ ਕੀਤਾ ਜਾਊਗਾ ਤਾਂ ਜੋ ਨਸ਼ੇ ਦੀ ਖੇਪ ਆ ਜਿਹੜੀ ਉਹ ਬਾਹਰਲੀਆਂ ਕੰਟਰੀਆਂ ਤੋਂ ਨਾ ਆਵੇ। ਉਸ ਤੋਂ ਬਿਨਾਂ ਇੱਕ ਸੌ ਪੱਚੀ ਕਰੋੜ ਰੁਪਈਆ ਇੱਕ ਰੱਖਿਆ ਗਿਆ ਆ ਕਿ ਵਹੀਕਲ ਪੰਜਾਬ ਪੁਲਿਸ ਨੂੰ ਜੋ ਤਾਂ ਜੋ ਨਸ਼ੇ ਦੇ ਜਿਹੜੇ ਕਾਲੇ ਧੰਦੇ ਕਰਦੇ ਨੇ ਉਹਨਾਂ ਨੂੰ ਉਸੇ ਤਰੀਕੇ ਨਾਲ ਫੜ ਸਕਣ। ਉਹਦੇ ਵਿੱਚ ਚਾਹੇ ਚਾਰ ਪਹੀਆ ਹੋਣ, ਚਾਰ ਪਹੀਆ ਵਾਹਨ ਖਰੀਦਣ ਲਈ, ਸੱਤ ਸੌ ਅਠਵੰਜਾ ਵਾਹਨ ਖਰੀਦਣ ਲਈ ਤੇ ਨੌ ਸੌ ਸੋਲਾਂ ਦੋ ਪਹੀਆ ਵਾਹਨ ਖਰੀਦਣ ਲਈ ਇੱਕ ਸੌ ਪੱਚੀ ਕਰੋੜ ਰੁਪਈਆ ਪੰਜਾਬ ਸਰਕਾਰ ਵੱਲੋਂ ਰੱਖਿਆ ਗਿਆ ਆ ਤਾਂ ਜੋ ਰੈਪਿਡ ਰਿਸਪਾਂਸ ਕਰਕੇ ਨਸ਼ੇ ਦੇ ਸਮਗਲਰਾਂ ਨੂੰ ਫੜਿਆ ਜਾ ਸਕੇ। ਉਸ ਤੋਂ ਬਿਨਾਂ ਜੇ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਪਹਿਲੀ ਵਾਰ ਇਹੋ ਜਿਹਾ ਸਿਸਟਮ ਚੱਲੂਗਾ ਕਿ ਨਸ਼ੇ ਦੀ ਜਨਗਣਨਾ ਹੋਊਗੀ ਕਿ ਕੌਣ ਨਸ਼ਾ ਕਰਦਾ ਤੇ ਕੌਣ ਨਹੀਂ ਕਰਦਾ। ਇਹ ਬਹੁਤ ਵੱਡੀ ਗੱਲ ਆ ਕਿ ਪੰਜਾਬ ਸਰਕਾਰ ਨੇ ਡੇਢ ਸੌ ਕਰੋੜ ਰੁਪਈਆ ਇਸ ਕੰਮ ਲਈ ਰੱਖਿਆ ਆ ਕਿ ਹਰ ਘਰ ਦੇ ਵਿੱਚ ਉਹ ਜਾਣਗੇ ਤੇ ਉੱਥੇ ਜਾ ਕੇ ਪਤਾ ਕਰਨਗੇ ਕਿ ਕੌਣ ਨਸ਼ਾ ਕਰਦਾ ਤੇ ਕੌਣ ਨਹੀਂ ਕਰਦਾ। ਉਹਦੀ ਸਾਰੀ ਜਨਗਣਨਾ ਕਰਕੇ ਨਸ਼ਾ ਛਡਾਊ ਕੇਂਦਰ ਉਹਨਾਂ ਦਾ ਟਰੀਟ ਕਰਕੇ ਨਸ਼ੇ ਦੀ ਜਿਹੜੀ ਪ- ਪੰਜਾਬ ਦੇ ਵਿੱਚ ਇੱਕ ਹਵਾ ਵਗ ਰਹੀ ਆ ਉਹਨੂੰ ਰੋਕਿਆ ਜਾਊਗਾ ਤੇ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ੇ ਤੋਂ ਹਟਾ ਕੇ ਵਧੀਆ ਜ਼ਿੰਦਗੀ ਖੇਡਾਂ ਵੱਲ ਤੇ ਹੋਰ ਜਿਹੜੇ ਕੰਮ ਨੇ ਉਹਨਾਂ ਵੱਲ ਦਿੱਤੀ ਜਾਊਗੀ। ਪੰਜਾਬ ਸਰਕਾਰ ਦਾ ਇੱਕੋ ਇੱਕ ਨਾਅਰਾ ਆ ਕਿ ਜਿਵੇਂ ਆਪਾਂ ਸੁਣਦੇ ਆ ਰਹੇ ਹਾਂ ਕਿ ਪੰਜਾਬ ਨੂੰ ਉੜਤਾ ਪੰਜਾਬ ਕਹਿੰਦੇ ਸੀ, ਇਹ ਸਾਰਾ ਕੁਝ ਪੁਰਾਣੀਆਂ ਸਰਕਾਰਾਂ ਦੇ ਕਰਕੇ ਸੀਗਾ ਕਿ ਪੰਜਾਬ ਉੱਜੜਦਾ ਪੰਜਾਬ ਬਣਦਾ ਜਾ ਰਿਹਾ ਸੀ ਨਸ਼ੇ ਦੇ ਕਰਕੇ। ਨਸ਼ੇ ਦੀ ਜਿਹੜੀ ਵੱਧ ਵਰਤੋਂ, ਨਸ਼ੇ ਦੇ ਵਿੱਚ ਵੱਧ ਇਨਵੋਲਵਮੈਂਟ AkaliDal ਤੇ ਕਾਂਗਰਸ ਪਾਰਟੀ ਦੇ ਵੱਡੇ ਲੀਡਰ, ਵੱਡੇ ਅਫਸਰਾਂ ਦੀ ਸੀਗੀ। ਪਰ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨ ਸਰਕਾਰ ਨਸ਼ਾ ਤਸਕਰਾਂ ਨੂੰ ਖਤਮ ਕਰਦੇ ਹੋਏ punjabi ਜਵਾਨੀ ਨੂੰ ਬਚਾ ਕੇ ਪੰਜਾਬ ਨੂੰ ਹੱਸਦਾ ਵਸਦਾ ਤੇ ਰੰਗਲਾ ਪੰਜਾਬ ਬਣਾ ਰਹੀ ਆ। ਮੈਂ ਮਾਨ ਸਰਕਾਰ ਦਾ ਇਸ ਗੱਲ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਆ ਕਿ ਪੰਜਾਬ ਸਰਕਾਰ, ਮਾਨ ਸਾਹਿਬ ਦੀ ਸਰਕਾਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਦੋ ਸਾਲ ਤੋਂ ਮਿਹਨਤ ਕਰ ਰਹੀ ਆ। ਆਉਣ ਵਾਲੇ ਦੋ ਸਾਲਾਂ ਦੇ ਵਿੱਚ ਜਿਹੜੀ ਰਹਿੰਦੀ ਆ ਆਪਣੇ ਦੋ ਸਾਲ, ਉਹਦੇ ਵਿੱਚ ਵੱਧ ਤੋਂ ਵੱਧ ਕੰਮ ਕਰਕੇ ਪੰਜਾਬ ਨੂੰ ਹੱਸਦਾ ਵਸਦਾ ਪੰਜਾਬ ਪ੍ਰਧਾਨ ਬਣਾ ਕੇ, ਗੁਰੂਆਂ ਪੀਰਾਂ ਦੀ ਧਰਤੀ ਨੂੰ ਪਵਿੱਤਰ ਬਣਾ ਕੇ, ਪੰਜਾਬ ਦੀ ਜਵਾਨੀ ਨੂੰ ਵੱਧ ਤੋਂ ਵੱਧ ਇਸ ਕੋਹੜ ਤੋਂ ਬਚਾ ਕੇ ਪੰਜਾਬ ਨੂੰ ਫੇਰ ਰੰਗਲਾ ਪੰਜਾਬ ਬਣਾਉਣ ਲਈ ਆਪਾਂ ਸਾਰੇ ਹੀ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।